ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਤਾਲਿਬ ਅਲੀ।
ਕੀ ਵਾਕਿਆ ਹੋਇਆ ਇੱਥੇ?
ਵਾਕਿਆ ਜੀ ਰਾਤ ਦੇ ਇਹੀ 12 ਵਜੇ ਦੇ ਬਾਅਦ, ਮਤਲਬ ਕਿ 12 12:30 ਵਜੇ ਕਰੀਬ ਕੁਛ ਕੁ ਘਰ ਦੇ ਵਿੱਚ ਬੰਦੇ ਵੜੇ ਅਤੇ ਉਹਨਾਂ ਨੇ ਮੈਨੂੰ ਫੜਿਆ, ਮਤਲਬ ਕਿ ਗਲਾ ਗੁਲਾ ਘੋਟਿਆ, ਬੋਲਣ ਨਹੀਂ ਦਿੱਤਾ ਹੈਗਾ। ਪਹਿਲਾਂ ਦੋ ਜਣੇ ਸੀਗੇ, ਮੈਂ ਉਹਨੂੰ ਇੱਕ ਨੂੰ ਤਾਂ ਫੜ ਲਿਆ, ਫਿਰ ਇੱਕ ਹੋਰ ਆ ਗਿਆ, ਤਿੰਨ ਹੋ ਗਏ, ਮਤਲਬ ਕਿ ਉਹਨਾਂ ਨੇ ਫਿਰ ਮੈਨੂੰ ਬੰਨ੍ਹ ਕੇ ਸਿੱਟ ਲਿਆ।
ਤੇ ਕਿੰਨੇ ਬੰਦੇ ਸੀਗੇ ਟੋਟਲ?
ਬੰਦੇ ਸਰ ਚਾਰ ਸੀਗੇ ਜਿਹੜੇ ਮੈਂ ਦੇਖੇ ਨੇ।
ਕੋਈ ਹਥਿਆਰ ਵਗੈਰਾ ਸੀ ਉਹਨਾਂ ਕੋਲ?
ਹਥਿਆਰ ਸੀਗੇ ਉਹਨਾਂ ਕੋਲ, ਮਤਲਬ ਕਿ ਹਥਿਆਰ ਇਹੀ ਆਪਣੀ ਛੁਰੀਆਂ ਵਗੈਰਾ, ਦਾਅ ਵਗੈਰਾ ਜਿਹੜੇ ਹੁੰਦੇ ਨੇ।
ਕਿੱਦਾਂ ਦੇ ਹਥਿਆਰ ਸੀਗੇ? ਤੇ ਕੀ ਅੰਦਰ ਕਿਵੇਂ ਐਂਟਰ ਕਿਵੇਂ ਕੀਤੇ ਘਰ ਦੇ ਅੰਦਰ?
ਐਂਟਰੀ ਸਰ ਕੁਛ ਪਤਾ ਨਹੀਂ, ਅਸੀਂ ਸੁੱਤੇ ਪਏ ਸੀਗੇ ਬਿਲਕੁਲ।
ਅੱਛਾ।
ਜਿਹੜੇ ਰੂਮ 'ਚ ਮੈਂ ਸੀ ਇਕੱਲਾ ਹੀ ਸੀਗਾ, ਮੈਂ ਉੱਥੇ ਇਕੱਲਾ ਹੀ ਪਿਆ ਸੀ ਬੈੱਡ 'ਤੇ।
ਅੱਛਾ।
ਬਸ ਆਉਂਦੇ ਉਹਨਾਂ ਨੇ ਮਤਲਬ ਕਿ ਮੈਨੂੰ ਫੜ ਲਿਆ, ਮੌਕਾ ਹੀ ਨਹੀਂ ਦਿੱਤਾ ਕਿ ਕੁਛ ਬੋਲਾਂ ਜਾਂ ਨਹੀਂ, ਗਲਾ ਦੱਬ ਲਿਆ ਉਹਨਾਂ ਨੇ।
ਹਾਂ। ਹੂੰ।
ਫਿਰ ਟੇਪ ਵਗੈਰਾ, ਮਤਲਬ ਕਿ ਜਿਹੜੇ ਪਲਾਸਟਿਕ ਦੇ ਲੋਕ ਹੁੰਦੇ ਨੇ, ਉਹਦੇ ਨਾਲ ਹੱਥ ਹੁੱਥ ਬੰਨ੍ਹਤੇ, ਲੱਤਾਂ ਵੀ ਬੰਨ੍ਹਤੀਆਂ।
ਅੱਛਾ। ਤੇ ਕੁਝ ਸਮਾਨ ਵਗੈਰਾ ਵੀ ਲੈ ਕੇ ਗਏ ਨੇ ਤੁਹਾਡੇ ਕੋਲ?
ਨਹੀਂ ਸਰ, ਬਚਾਓ ਹੋ ਗਿਆ, ਕੁਛ ਲੈ ਕੇ ਨਹੀਂ ਗਏ।
ਲੈ।
ਨਹੀਂ, ਟਾਈਮ ਵੇਸਟ ਹੋ ਗਿਆ। ਬਾਕੀ ਉਹਨਾਂ ਨੇ ਮਤਲਬ ਕਾਰਵਾਈ ਕੀਤੀ ਆ, ਪੇਟੀ ਵਗੈਰਾ ਖੋਲ੍ਹੀ ਆ, ਬਾਕੀ ਬਚਾਓ ਹੋ ਗਿਆ, ਉਹਨਾਂ ਦੇ ਹੱਥ ਕੁਛ ਨਹੀਂ ਲੱਗਿਆ।
ਹੂੰ। ਹੂੰ। ਤੇ ਤੁਸੀਂ ਘਰ 'ਚ ਕਿੰਨੇ ਜਾਣੇ ਸੀਗੇ?
ਘਰ 'ਚ ਜੀ ਤਿੰਨ ਚਾਰ ਜਣੇ ਸੀਗੇ, ਇੱਕ ਛੋਟੀ ਗੁੜੀਆ ਸੀਗੀ 11 ਕੁ ਸਾਲਾਂ ਦੀ, ਇੱਕ ਭਾਈ ਆ ਹੈਂਡੀਕੈਪ ਨੇ ਉਹ, 30-35 ਸਾਲ ਦੀ ਉਮਰ ਆ ਉਹਨਾਂ ਦੀ, ਇੱਕ ਮਦਰ ਸੀਗੇ।
ਹੂੰ। ਕੀ ਕੀ ਨਾਮ ਕੀ ਨੇ ਪਰਿਵਾਰ ਦੇ?
ਪਰਿਵਾਰ, ਮੰਮੀ ਦਾ ਨਾਮ ਮੀਨਾ ਏ ਅਤੇ ਬ੍ਰਦਰ ਦਾ ਨਾਮ ਮੁੰਤਜੀਰਾ ਅਤੇ ਇੱਕ ਭਤੀਜੀ ਸੀਗੀ ਮੁਸਕਾਨ।
ਤੇ ਉਹਦੀ ਉਮਰ ਕਿੰਨੀ ਕੁ ਹੈ?
ਗੁੜੀਆ ਦੀ ਉਮਰ ਹੈਗੀ ਆ ਜੀ 11 11.5 ਸਾਲ।
ਨਹੀਂ, ਸਭ ਨਾਲ ਕੁੱਟਮਾਰ ਕਰੀ ਉਹਨਾਂ ਨੇ?
ਨਹੀਂ, ਉਹਨਾਂ ਨੇ ਬਸ ਮੈਨੂੰ ਅਤੇ ਮੰਮੀ ਨੂੰ ਹੀ ਬੰਨ੍ਹ ਕੇ ਸਿੱਟਿਆ ਏ।
ਅੱਛਾ।
ਹਾਂਜੀ।
ਠੀਕ ਹੈ।
ਦੂਸਰਾ ਭਾਈ ਜਿਹੜਾ ਹੈਗਾ ਉਹ ਹੈਂਡੀਕੈਪ ਆ, ਉਹ ਮਤਲਬ ਨਾ ਤਾਂ ਬੋਲਦਾ ਨਾ ਚੱਲਦਾ, ਉਹਨੇ ਕੁਛ ਨਹੀਂ ਕਿਹਾ ਉਹਨਾਂ ਨੇ।
ਅੱਛਾ। ਅੱਛਾ।
ਹਾਂਜੀ।
ਤੇ ਹੁਣ ਜਿਹੜੀ ਪੁਲਿਸ ਆਈ ਹੈ, ਕੀ ਕਾਰਵਾਈ ਕਰ ਰਹੇ ਨੇ?
ਕੁਛ ਨਹੀਂ ਸਰ, ਉਹਨਾਂ ਨੇ ਕਾਰਵਾਈ ਕੀਤੀ ਆ, ਦੇਖ ਰਹੇ ਨੇ ਉਹ, ਬਾਕੀ ਸਮਾਨ ਬਚਾਓ ਹੋ ਗਿਆ, ਕੁਛ ਨਹੀਂ, ਸਾਰੀ ਚੀਜ਼ ਹੈਗੀ ਆ। ਹਾਂਜੀ।
ਕੀ ਕਹਿਣਾ ਜੀ ਤੁਹਾਡਾ ਇਸ ਸੰਬੰਧੀ?
ਇਹ ਤਾਲਿਫ ਦੇ ਘਰੇ ਰਾਤ ਕਹਿੰਦਾ ਸੀ ਮੇਰੀ ਚੋਰੀ ਹੋ ਗਈ, ਵੀ ਦੋ ਤਿੰਨ ਬੰਦੇ ਆਏ ਸੀਗੇ ਤੇ ਸਾਡਾ ਕੈਸ਼ ਲੈ ਗਏ ਤੇ ਸੋਨਾ ਲੈ ਗਏ। ਜਦੋਂ ਅਸੀਂ ਆ ਕੇ ਸਰਚ ਕੀਤਾ ਤੇ ਪੈਸੇ ਵੀ ਅਲਮਾਰੀ ਦੇ ਵਿੱਚ ਮਿਲ ਗਏ ਸੀ, ਜਿਹੜਾ ਉਹਨਾਂ ਦਾ ਸੋਨਾ ਵਗੈਰਾ ਸੀ ਉਹ ਵੀ ਸਾਰਾ ਪੇਟੀ ਚੋਂ ਹੀ ਮਿਲ ਗਿਆ ਸੀਗਾ।
ਤੇ ਜਿਹੜੇ
ਤੇ ਇਹਦਾ ਕੀ ਕਾਰਨ ਹੋ ਸਕਦਾ ਜੀ?
ਹੋ ਸਕਦਾ ਕੋਈ ਚੋਰੀ ਦੇ ਮਕਸਦ ਨਾਲ ਆਇਆ ਹੋਵੇ।
ਕਹਿੰਦੇ ਸੱਟਾਂ ਲਾ ਕੇ ਜਿਹੜੇ ਮਾਤਾ ਜੀ ਦੀ ਹਾਲਤ ਕਿਹੋ ਜਿਹੀ ਹੈ ਜੀ ਹੁਣ?
ਮੈਨੂੰ ਬਿਲਕੁਲ ਨਾਰਮਲ ਹੈ, ਸਿੰਪਲ ਹੈਗੀ ਹੈ, ਕੋਈ ਉਹ ਨਹੀਂ, ਸਿੰਪਲ ਸੱਟ ਨੇ।
ਜਿਹੜਾ ਬੇਟਾ ਤੇ ਮਾਂ ਦਾਖਲ ਹੋਏ ਸੀ ਸਿਵਲ ਹਸਪਤਾਲ।
ਹਾਂ, ਬੇਟਾ ਹੀ ਸਾਡੇ ਨਾਲ ਆ ਕੇ ਦੇਖ ਕੇ ਗਿਆ, ਉਸਨੇ ਆਪਣੇ ਸਮਾਨ ਫੋਲਿਆ ਤੇ ਉਹਦੇ ਚ ਦੇਖਿਆ ਵੀ ਕੁਝ ਨਹੀਂ ਹੈਗਾ।
ਅੱਛਾ, ਮਾਤਾ ਜੀ ਦੀ ਉਮਰ ਠੀਕ ਹੈ? ਠੀਕ ਹੈ ਜੀ, ਉਹ ਕਹਿੰਦੇ 65-70 ਸਾਲ ਉਮਰ ਹੈ ਜੀ।
ਹਾਂ, ਬਿਲਕੁਲ ਬਿਲਕੁਲ, ਉਹ ਆਰਾਮ ਨਾਲ, ਜਿਹੜੇ ਹੁਣ ਮਾਤਾ ਦੀ ਉਮਰ ਤਾਂ,
ਹਾਂ, ਉਮਰ ਦਾ ਤਕਾਜ਼ਾ ਹੁੰਦਾ।
ਉਮਰ ਦੇ ਹਿਸਾਬ ਨਾਲ ਥੋੜ੍ਹਾ
ਉਹ ਠੀਕ ਹੈ ਸਭ, ਕੋਈ ਗੱਲ ਨਹੀਂ।
ਹਾਂ ਹਾਂ, ਬਿਲਕੁਲ ਠੀਕ ਹੈ, ਕੋਈ ਕਿਸੇ ਨੂੰ ਪ੍ਰੋਬਲਮ ਨਹੀਂ, ਸਿੰਪਲ ਸੱਟ ਸੀਗੀ ਜਿਵੇਂ ਹੱਥ।
ਬਾਕੀ।
ਇਹ ਕਿੰਨੇ ਕੁ ਵਜੇ ਦੀ ਵਾਰਦਾਤ ਆ ਜੀ ਇਹ?
ਇਹ 12:30 ਤੋਂ ਲੈ ਕੇ 2:30 ਵਜੇ ਦੇ ਵਿੱਚ।
ਅੱਛਾ ਜੀ, ਕਿੰਨੇ ਕੁ ਬੰਦੇ ਸੀਗੇ ਜੀ?
ਦੋ ਤਿੰਨ ਬੰਦੇ ਦੱਸੇ ਇਹਨਾਂ ਨੇ।
ਅੱਛਾ ਜੀ, thank you.
ਇੱਕ ਕੀ ਮਾਰਿਆ ਕੀ ਇਹ?
ਸਰ ਇਹ ਗਲਾ ਘੋਟਿਆ ਗਿਆ ਸੀਗਾ ਜੀ।
ਇਹ ਗਲਾ ਘੋਟਿਆ ਗਿਆ ਜੀ।